ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਆ ਜਸਪਾਲ ਕਰਿਆਨਾ ਸਟੋਰ, ਚੇਤ ਸਿੰਘ ਨਗਰ। ਇਹ ਪੈਂਦਾ ਨੇੜੇ ਦਾਣਾ ਮੰਡੀ, ਅਰੋੜਾ ਪੈਲੇਸ। ਇਹਨਾਂ ਦਾ ਦੇਖੋ, ਜ਼ਿੰਦਗੀ ਦੇ ਲਈ ਜੋ ਸਾਨੂੰ ਜ਼ਰੂਰਤਮੰਦ ਚੀਜ਼ਾਂ ਨੇ, ਉਹ ਸਾਰੀਆਂ ਉਪਲਬਧ ਆ ਇਹਨਾਂ ਦੇ, ਵਧੀਆ ਕੁਆਲਿਟੀ ਦੀਆਂ। ਸਾਰਾ ਜਸਪਾਲ ਕਰਿਆਨਾ ਸਟੋਰ ਫਾਟਕਾਂ ਦੇ ਨੇੜੇ ਆ ਇਹ, ਤੇ ਉੱਤੇ ਕੈਚ ਕੈਚ ਮਸਾਲਿਆਂ ਦਾ ਲਿਖਿਆ, ਕਿਉਂਕਿ ਖਾਣਾ ਸਿਰਫ ਖਾਣਾ ਨਹੀਂ ਹੋਤਾ। ਥੱਲੇ ਅਮੂਲ ਵੈਲ- ਦੁੱਧ ਵਾਲਿਆਂ ਦਾ ਲਿਖਿਆ, ਅਮੂਲ ਦੁੱਧ ਪੀਤਾ ਹੈ ਇੰਡੀਆ। ਸੋ ਇਹ ਸਿੰਘ ਸਾਹਿਬ, ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ, ਤੀਹ ਸਾਲ ਤੋਂ ਤਕਰੀਬਨ ਇਹ ਇੱਥੇ ਆਪਣਾ ਕਾਰੋਬਾਰ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਚਲਾ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ। ਸੋ ਮੈਨੂੰ ਇਸ ਸਟੋਰ ਦੀ ਵਿਸ਼ੇਸ਼ਤਾ ਇਹ ਲੱਗੀ, ਜਿਸ ਚੀਜ਼ ਨੇ ਮੈਨੂੰ ਮਜਬੂਰ ਕੀਤਾ ਕਿ ਇਹਦਾ ਵੀਡੀਓ ਬਣਾ ਕੇ ਪਾਇਆ ਜਾਵੇ, ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਵੇ, ਕਿ ਜ਼ਿੰਦਗੀ ਦੀਆਂ ਲੋੜਾਂ ਦੇ ਨਾਲ ਨਾਲ ਇਹਨਾਂ ਨੇ ਜ਼ਿੰਦਗੀ ਤੋਂ ਬਾਅਦ ਦੀਆਂ ਵੀ ਜੋ ਸਾਡੀਆਂ ਲੋੜਾਂ ਨੇ, ਉਹਨਾਂ ਦੀ ਪੂਰਤੀ ਦਾ ਸਮਾਨ ਵੀ ਰੱਖਿਆ ਹੋਇਆ ਹੈ। ਇਸ ਚੀਜ਼ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਸੋ ਮਨ ਕੀਤਾ ਕਿ ਇਹਨਾਂ ਦਾ, ਗੁਰਸਿੱਖਾਂ ਦਾ ਇਹ ਜੋ ਵੀਡੀਓ ਹੈ, ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਵੇ। ਇਹ ਜੋ ਮੰਡੀ ਵਾਲਾ ਸ਼ਮਸ਼ਾਨ ਘਾਟ ਹੈ, ਇਸ ਦੇ ਨੇੜੇ ਹੈ। ਸੋ ਇਹਨਾਂ ਦਾ ਜੋ ਇਹ ਅਸਥਾਨ ਹੈ, ਇੱਧਰ ਇਹ ਫਾਟਕ ਨੇ, ਉਹ ਪਿੱਛੇ ਸ਼ਮਸ਼ਾਨ ਘਾਟ ਹੈ ਜੋ ਮੰਡੀ ਵਾਲਾ ਅਰੋੜਾ ਪੈਲਸ ਦਾ। ਅੰਤਮ ਕਿਰਿਆ ਦਾ ਸਾਰਾ ਸਮਾਨ ਇਹਨਾਂ ਕੋਲੇ ਮਿਲਦਾ ਹੈ। ਪੂਰਾ ਉਹ ਪੂਰੀ ਕਿੱਟ ਵੀ ਉਪਲਬਧ ਹੈ, ਸੋ ਬਹੁਤ ਹੀ ਵਾਜਬ ਰੇਟਾਂ ਤੇ। ਸੋ ਇੱਥੋਂ ਇਹਨਾਂ ਨੇ ਇੱਕ ਹੋਰ ਚੀਜ਼ ਦੱਸੀ ਆ ਕਿ ਸੇਵਾ ਦੇ ਤੌਰ ਤੇ ਅਗਰ ਕੋਈ ਜ਼ਰੂਰਤਮੰਦ, ਕੋਈ ਮਜਬੂਰ ਪਰਿਵਾਰ ਇਹ ਚੀਜ਼ਾਂ ਨਹੀਂ ਲੈ ਸਕਦਾ, ਅਫੋਰਡ ਨਹੀਂ ਕਰ ਸਕਦਾ, ਤਾਂ ਇਹ ਅ, ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ ਸੇਵਾ ਦੇ ਲਈ ਅ, ਵੀ ਅ, ਤਿਆਰ ਨੇ। ਸੋ ਪੰਜ ਸਿੰਘ ਨਾਲ ਆ ਜਾਣ, ਕਿਉਂਕਿ ਉਹਦੇ ਨਾਲ ਥੋੜੀ ਗਰੰਟੀ ਹੋ ਜਾਂਦੀ ਆ। ਸੋ ਕੋਈ ਵੀ ਗੁਰਸਿੱਖ ਪਰਿਵਾਰ ਲੋੜਵੰਦ, ਜ਼ਰੂਰਤਮੰਦ ਅਗਰ ਇਹ ਚੀਜ਼ਾਂ ਲੈਣੀਆਂ ਚਾਹੁੰਦਾ ਹੋਵੇ ਅੰਤਮ ਸੰਸਕਾਰ ਲਈ, ਉਸ ਨੂੰ ਬਿਲਕੁਲ ਫ੍ਰੀ ਇਹ ਚੀਜ਼ਾਂ ਦਿੱਤੀਆਂ ਜਾਣਗੀਆਂ। ਸੋ ਸਿੰਘ ਸਾਹਿਬ ਅ, ਦਲ ਦੇ ਵਿੱਚ ਵੀ ਰਹੇ ਆ, ਸੋ ਬੜੇ ਅ, ਵਧੀਆ ਰੂਹ ਆ, ਚੜ੍ਹਦੀ ਕਲਾ ਵਾਲੇ ਗੁ- ਪਰਿਵਾਰ ਨੇ ਇਹ। ਸੋ ਇਹ ਪਰਿਵਾਰ ਇਸ ਤਰ੍ਹਾਂ ਸੇਵਾ ਕਰਦਾ, ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ, ਸਿੰਘ ਸਾਹਿਬ ਤੇ ਸਾਡੇ ਭੈਣ ਜੀ ਬਲਜਿੰਦਰ ਕੌਰ ਜੀ, ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਗਾ ਕੇ ਅਕਾਲ ਪੁਰਖ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦਿਆਂ ਹੋਇਆਂ ਵਾ ਨਿਭਾਉਂਦੇ ਨੇ। ਸੋ ਗੁਰੂ ਘਰ ਦੀਆਂ, ਸੋ ਗੁਰੂ ਘਰ ਵਿਖੇ ਵੀ ਇਹ ਅ, ਸਾਲ ਦੇ ਵਿੱਚ ਦੋ ਵਾਰ ਬੱਸਾਂ ਲੈ ਕੇ ਸੰਗਤ।